The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਅਠਾਈ ਨਵੰਬਰ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਮੱਘਰ ਮਹੀਨੇ ਦੀ ਤੇਰਾਂ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੁਐਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਐਡਮਿੰਟਨ 'ਚ ਆਪਣੀ ਤੀਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਸਰੀ, ਵੈਨਕੂਵਰ, ਕੋਕਿਟਲਮ ਤਿੰਨ ਥਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਸਰੀ ਦੇ ਵਿੱਚ ਹੋਈ ਹਾਈ ਲੈਵਲ ਮੀਟਿੰਗ ਦੀ, ਜਿਹਦੇ ਵਿੱਚ Canada ਭਰ ਤੋਂ ਜਿਹੜੇ ਵੱਡੇ ਆਗੂ ਪਹੁੰਚੇ ਹਨ ਸਨ ਤੇ ਇਹ ਜਿਹੜੀਆਂ ਫਿਰੌਤੀਆਂ ਦਾ ਮਾਮਲਾ, ਧਮਕੀਆਂ, ਗੋਲੀਆਂ ਦਾ ਮਾਮਲਾ, ਇਸ ਸੰਬੰਧੀ ਕੁਝ ਐਲਾਨ ਕੀਤੇ ਗਏ ਆ, ਉਹਦੇ ਬਾਰੇ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਕਪਿਲ ਦੇ ਸਰੀ ਵਾਲੇ ਕੈਫੇ ਦੇ ਉੱਤੇ ਚੱਲ ਰਹੀਆਂ ਗੋਲੀਆਂ ਸੰਬੰਧੀ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਹੈ Punjab ਦੇ ਵਿੱਚੋਂ, ਉਹਦਾ ਸੰਬੰਧ ਜਾ ਕੇ ਸਰੀ ਨਾਲ ਜੋੜਿਆ ਗਿਆ ਹੈ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ। ਲਿਬਰਲ ਪਾਰਟੀ ਦੇ ਵਿੱਚ ਬਾਗੀ ਸੁਰਾਂ ਨਿਕਲ ਰਹੀਆਂ। ਅਮਰੀਕਾ ਦੇ ਵਿੱਚ ਕਹਿੰਦੇ ਵੀ ਸਿਟੀਜ਼ਨਸ਼ਿਪ ਜਿਹੜੀ ਆ ਉਹ ਵੀ ਰੱਦ ਕੀਤੀ ਜਾ ਸਕਦੀ ਆ ਜੇਕਰ ਕੰਮ ਖਰਾਬ ਕਰੋਗੇ। ਆਈਐਮਐਫ ਨੇ ਭਾਰਤ ਬਾਰੇ ਟਿੱਪਣੀ ਕੀਤੀ ਆ, ਉਹ ਕਹਿੰਦੇ ਵੀ ਇਹ ਯਕੀਨ ਕਰਨ ਯੋਗ ਨਹੀਂ ਹੈਗੇ ਇਹਨਾਂ ਦੇ ਅੰਕੜੇ। ਤੇ ਅਖੀਰ 'ਚ ਗੱਲਬਾਤ ਕਰਾਂਗੇ ਨੇਪਾਲ ਦੇ ਨਵੇਂ ਬਣੇ ਨੋਟ ਦੀ, ਜਿਹਦੇ ਉੱਤੇ ਭਾਰਤ ਸਰਕਾਰ ਨੂੰ ਬੜਾ ਤਕੜਾ ਇਤਰਾਜ਼ ਹੋਇਆ ਜੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਸ਼ਹਿਰ ਸਰੀ ਤੋਂ, ਜਿੱਥੇ ਕਿ ਅੱਜ ਇੱਕ ਬਹੁਤ ਹਾਈ ਲੈਵਲ ਦੀ ਮੀਟਿੰਗ ਹੋਈ ਹੈ। ਫਿਰੌਤੀਆਂ, ਧਮਕੀਆਂ, ਗੋਲੀਆਂ ਦੇ ਸਿਲਸਿਲੇ ਨਾਲ ਨਜਿੱਠਣ ਵਾਸਤੇ ਲੋਕਲ ਆਗੂ, ਸਾਡੇ ਮਿਊਨਿਸਪੈਲਿਟੀ ਦੇ ਪੁਲਿਸ ਅਧਿਕਾਰੀ, ਸੂਬਾ ਪੱਧਰੀ ਮੁੱਖ ਮੰਤਰੀ ਅਤੇ ਇਸ ਦੇ ਨਾਲ ਹੀ ਆਟਵਾ ਤੋਂ ਆਏ ਹੋਏ public safety minister, secretary of state ਇਸ ਮੀਟਿੰਗ ਵਿੱਚ ਸ਼ਾਮਲ ਹੋਏ। ਆਰ ਸੀ ਐਮ ਪੀ ਦੇ ਅਧਿਕਾਰੀ, ਸਰੀ ਪੁਲਿਸ, ਡੈਲਟਾ ਪੁਲਿਸ, ਐਬਸਫੋਰਡ ਦੇ ਅਧਿਕਾਰੀ ਇਸ ਮੌਕੇ ਪਹੁੰਚੇ ਆ। ਸਾਰਿਆਂ ਨੇ ਰਲ ਮਿਲ ਕੇ ਕਾਫੀ ਲੰਮਾ ਸਮਾਂ ਵਿਚਾਰਾਂ ਕੀਤੀਆਂ, ਜਿਹੜੀਆਂ ਕਿ ਮੀਡੀਆ ਤੋਂ ਲੁਕੋ ਕੇ ਕੀਤੀਆਂ ਗਈਆਂ। ਇਹਦੇ ਵਿੱਚ ਆਪਸੀ ਜਿਹੜੀ ਗੱਲਬਾਤ, ਆਪਸੀ ਡਾਟਾ ਜਿਹੜਾ ਉਹ ਸ਼ੇਅਰ ਕੀਤਾ ਗਿਆ ਤਾਂ ਕਿ ਸਾਰੇ ਇੱਕ ਪੇਜ ਦੇ ਉੱਤੇ ਹੋ ਸਕਣ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੂਬੇ ਦੀ ਸੋਲਿਸਿਟਰ ਜਨਰਲ ਨੀਨਾ ਕਰੂਗਰ ਨੇ ਦੱਸਿਆ ਕਿ ਇਹ ਮੀਟਿੰਗ ਜਿਹੜੀ ਆ ਬੜੀ ਹੀ ਅਹਿਮ ਰਹੀ ਆ। ਇਹਦੇ ਵਿੱਚ ਫਿਰੌਤੀਆਂ, ਧਮਕੀਆਂ, ਗੋਲੀਆਂ ਰੋਕਣ ਦੇ ਦੋਸ਼ੀ ਫੜਨ ਦੇ ਵਾਸਤੇ ਸਿਰ ਜੋੜ ਕੇ ਵਿਚਾਰਾਂ ਹੋਈਆਂ ਤਾਂ ਕਿ ਲੋਕ ਸੁਰੱਖਿਅਤ ਮਹਿਸੂਸ ਕਰਨ। ਸੋ ਇਹ ਜਿਹੜੀ ਮੀਟਿੰਗ ਆ ਲੰਮਾ ਸਮਾਂ ਚੱਲੀ ਹੈ। ਇਸ ਤੋਂ ਬਾਅਦ ਮੀਡੀਆ ਨੂੰ ਸੰਬੋਧਨ ਕਰਦਿਆਂ ਬੀਸੀ ਦੇ ਮੁੱਖ ਮੰਤਰੀ ਡੇਵਿਡ ਈਬੀ ਨੇ ਕਿਹਾ ਕਿ ਅਸੀਂ ਇਕੱਠੇ ਹਾਂ ਅਤੇ ਰਲ ਕੇ ਇਸ ਸਮੱਸਿਆ ਦੇ ਨਾਲ ਜੂਝ ਰਹੇ ਹਾਂ ਤੇ ਇੱਕ ਦੂਜੇ ਨੂੰ ਅੱਜ ਅਸੀਂ ਅਪਡੇਟ ਕੀਤਾ ਆ, ਜੋ ਜਾਣਕਾਰੀ ਸਾਡੇ ਕੋਲ ਹੈ ਅਸੀਂ ਉੱਪਰ ਤੱਕ ਸਾਂਝੀ ਕੀਤੀ ਹੈ ਤੇ ਇੱਕ ਟੀਮ ਵਜੋਂ ਇਸ ਸਮੱਸਿਆ ਦੇ ਨਾਲ ਜੂਝਣ ਅਤੇ ਦੋਸ਼ੀ ਫੜਨ ਦਾ ਤਹੱਈਆ ਉਹ ਕਹਿੰਦੇ ਕੀਤਾ ਆ। ਇਹਦੇ ਵਿੱਚ ਦੱਸਿਆ ਗਿਆ ਕਿ ਪੰਜ ਲੱਖ ਡਾਲਰ ਸੂਬਾ ਸਰਕਾਰ ਵੱਲੋਂ ਦਿੱਤੇ ਜਾਣਗੇ ਅਤੇ ਪੰਜ ਲੱਖ ਡਾਲਰ ਹੀ ਫੈਡਰਲ ਸਰਕਾਰ ਦੇਊਗੀ। ਉਹ ਇਸ ਕੰਮ ਦੇ ਵਾਸਤੇ ਕਿ ਜਿਹੜੇ ਲੋਕ ਪੀੜਤ ਨੇ, ਜਿਨ੍ਹਾਂ ਦੇ ਘਰਾਂ ਤੇ ਗੋਲੀਆਂ ਚੱਲ ਚੁੱਕੀਆਂ, ਧਮਕੀਆਂ ਆ ਰਹੀਆਂ, ਉਹਨਾਂ ਦੀ ਸਪੋਰਟ ਕਿਵੇਂ ਕਰਨੀ ਆ। ਸੋ ਜੇਕਰ ਕਿਸੇ ਨੂੰ ਕਾਉਂਸਲਿੰਗ ਦੀ ਲੋੜ ਆ, ਸਿਕਿਉਰਿਟੀ ਦੀ ਲੋੜ ਆ, ਉਸ ਹਿਸਾਬ ਦੇ ਨਾਲ ਇਹ ਪੈਸੇ ਅੱਡ ਅੱਡ ਪ੍ਰੋਗਰਾਮਾਂ ਦੇ ਵਿੱਚ ਲੋਕਲ ਪੁਲਿਸ ਵੱਲੋਂ ਪਾਏ ਜਾਣਗੇ। ਇਸ ਦੇ ਨਾਲ ਹੀ ਚਾਰ ਮਿਲੀਅਨ ਡਾਲਰ ਟਾਸਕ ਫੋਰਸ ਲਈ ਐਲਾਨੇ ਗਏ ਆ ਕਿ ਇੱਕ ਰੀਜਨਲ ਟਾਸਕ ਫੋਰਸ ਜਿਹੜੀ ਡਰੱਗ ਅਤੇ ਗੈਂਗਾਂ ਦੇ ਨਾਲ ਜੂਝੂਗੀ, ਅਗਲੇ ਚਾਰ ਸਾਲਾਂ ਦੇ ਵਿੱਚ ਉਹਨੂੰ ਚਾਰ ਮਿਲੀਅਨ ਡਾਲਰ ਮਿਲਣਗੇ ਤਾਂ ਕਿ ਕੁੱਲ ਮਿਲਾ ਕੇ ਜਿਹੜੀ ਵੱਡੀ ਸਮੱਸਿਆ ਦੇ ਨਾਲ ਨਜਿੱਠਿਆ ਜਾ ਸਕੇ। ਇਸ ਦੇ ਨਾਲ ਹੀ ਡੇਢ ਮਿਲੀਅਨ ਡਾਲਰ ਪ੍ਰੀਵੈਂਸ਼ਨ ਕਾਰਜਾਂ ਦੇ ਵਾਸਤੇ, ਰੋਕਥਾਮ ਲਈ, ਜਾਣੀ ਕਿ ਮਤਲਬ ਕਿ ਨਿਆਣੇ ਜਿਹੜੇ ਨੇ ਉਹ ਗੈਂਗਾਂ ਵੱਲ ਨਾ ਜਾਣ, ਜਿਹੜੇ ਗਏ ਆ ਉਹ ਮੋੜ ਕੇ ਕਿਵੇਂ ਲਿਆਉਣੇ ਆ, ਸੋ ਉਹਨਾਂ ਨੂੰ ਬਚਾਉਣ ਵਾਸਤੇ ਸਕੂਲਾਂ ਦੇ ਵਿੱਚ, ਹੋਰ ਪ੍ਰੋਗਰਾਮਾਂ ਦੇ ਵਿੱਚ ਇਹ ਪਾਏ ਜਾਣਗੇ। ਗੈਰੀ ਆਨੰਦ ਸਾਗਰੇ, ਜੋ ਕਿ Canada ਦੇ ਪਬਲਿਕ ਸੇਫਟੀ ਮਿਨਿਸਟਰ ਨੇ, ਉਸ ਮੀਟਿੰਗ ਵਿੱਚ ਪਹੁੰਚੇ ਸੀ। ਉਹ ਕਹਿੰਦੇ ਵੀ ਮੈਂ ਪੀੜਤਾਂ ਨਾਲ ਸਿੱਧਾ ਤੌਰ ਤੇ ਅੱਜ ਮਿਲਿਆ ਆ ਤੇ ਮੈਂ ਸਮਝ ਸਕਦਾ ਆ ਕਿ ਉਹ ਕਿਸ ਦੁੱਖ ਦੇ ਵਿੱਚੋਂ ਗੁਜ਼ਰ ਰਹੇ ਆ। ਉਹ ਕਹਿੰਦੇ ਵੀ ਇੱਕ ਪੀੜਤ ਨੇ ਜਦੋਂ ਮੈਨੂੰ ਇਹ ਗੱਲ ਆਖੀ ਕਿ ਮੈਂ ਸਿਰਫ ਤੇ ਸਿਰਫ ਰਾਤ ਨੂੰ ਚੈਨ ਦੇ ਨਾਲ ਸੌਣਾ ਚਾਹੁੰਦਾ ਆ, ਤਾਂ ਕਹਿੰਦਾ ਮੈਨੂੰ ਭਰੋਸਾ ਦਿਵਾਇਆ ਵੀ ਇੰਨਾ ਕੁ ਤਾਂ ਅਸੀਂ ਕਰ ਸਕਦੇ ਆ, ਅਸੀਂ ਬਹੁਤ ਜਲਦ ਇਹ ਪ੍ਰਬੰਧ ਕਰਾਂਗੇ ਕਿ ਤੁਸੀਂ ਸਾਰੇ ਬਿਨਾਂ ਕਿਸੇ ਡਰ ਭੌ ਤੋਂ ਚੈਨ ਦੀ ਨੀਂਦ ਸੌਂ ਸਕੋ। ਸੋ ਉਹਨਾਂ ਨੇ ਦੱਸਿਆ ਕਿ ਸਾਢੇ ਤਿੰਨ ਸੌ ਦੇ ਕਰੀਬ ਜਿਹੜੇ ਸ਼ੱਕੀ ਵਿਅਕਤੀ ਨੇ ਸਾਡੇ ਉਹ ਨਿਗਾਹ ਦੇ ਵਿੱਚ ਆ, ਉਹਨਾਂ ਵਿੱਚੋਂ ਚੁਰਾਨਵੇਂ ਦੀ ਪੂਰੀ ਫੁੱਲ ਫਲੇਜ ਜਾਂਚ ਚੱਲ ਰਹੀ ਆ ਤੇ ਜਿਨ੍ਹਾਂ ਵਿੱਚੋਂ ਪੰਜ ਜਾਣੇ ਡਿਪੋਰਟ ਕੀਤੇ ਜਾ ਚੁੱਕੇ ਆ। ਸੋ ਇਹ ਗੱਲ ਵੱਡੀ ਪੱਧਰ ਦੇ ਉੱਤੇ ਕਮਿਊਨਿਟੀ ਵਿੱਚੋਂ ਚੁੱਕੀ ਜਾ ਰਹੀ ਹੈ ਕਿ ਜਿਹੜੇ ਡਿਪੋਰਟ ਕੀਤੇ ਜਾ ਰਹੇ ਆ, ਜਿਹੜੇ ਫੜੇ ਹੋਏ ਆ, ਜਿਨ੍ਹਾਂ ਦੀ ਜਾਂਚ ਜਾਰੀ ਹੋਈ ਆ, ਇਹਨਾਂ ਦੀਆਂ ਤਸਵੀਰਾਂ, ਇਹਨਾਂ ਦੇ ਨਾਂ ਜਨਤਕ ਕੀਤੇ ਜਾਣ, ਕਿਉਂਕਿ ਜਿਹੜਾ ਪਿੱਛੇ ਮੋੜ ਦਿੱਤਾ ਜਾਂਦਾ ਉਹ ਜਾ ਕੇ ਉੱਥੇ ਇਹੀ ਕਹੀ ਜਾਂਦਾ ਵੀ ਮੈਂ ਤਾਂ ਆਪ ਛੱਡ ਕੇ ਆਇਆ, ਉੱਥੇ Canada ਵਿੱਚ ਕੀ ਰੱਖਿਆ ਹੋਇਆ। ਤੇ ਦੂਜੇ ਪਾਸੇ ਜਿਹੜੇ ਫੜੇ ਹੋਏ ਆ ਉਹਨਾਂ ਦੇ ਪਰਿਵਾਰ ਵਾਲੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕੁਛ ਵੀ। ਦੂਜੇ ਪਾਸੇ ਜਿਹੜਾ ਸਮਾਜਿਕ ਬਾਈਕਾਟ ਆ ਉਹ ਨਹੀਂ ਲੋਕ ਕਰ ਸਕਦੇ। ਤੇ ਇਸ ਕਰਕੇ ਕਹਿੰਦੇ ਵੀ ਜੇਕਰ ਪਤਾ ਲੱਗੇ ਵੀ ਇਹ ਲੋਕ ਜਿਹੜੇ ਨੇ ਆਹ ਸੌ ਕੁ ਦੀ ਕਰੀਬ ਗਿਣਤੀ ਤੁਸੀਂ ਦੱਸ ਰਹੇ ਆ ਵੀ ਇਹਨਾਂ ਨੇ ਹੀ ਸਾਰੇ ਪਾਸੇ ਖਿਲਾਰਾ ਪਾਇਆ ਹੋਇਆ, ਤਾਂ ਇਹਨਾਂ ਦੇ ਨਾਂ ਜਿਹੜੇ ਜਨਤਕ ਹੋਣੇ ਚਾਹੀਦੇ ਆ ਤਾਂ ਕਿ ਲੋਕ ਆਪਣੇ ਹਿਸਾਬ ਦੇ ਨਾਲ ਫਿਰ ਅਗਾਂਹ ਵੀ ਪ੍ਰਬੰਧ ਕਰ ਸਕਣ। ਇੱਕ ਸਵਾਲ ਜਿਹੜਾ ਕੀਤਾ ਗਿਆ ਸੀ ਇਸ ਮੌਕੇ ਕਿ ਕੀ ਇਹ ਮਾਮਲੇ ਟਰਾਂਸਨੈਸ਼ਨਲ ਰਿਪਰੈਸ਼ਨ, ਵਿਦੇਸ਼ੀ ਦਖਲਅੰਦਾਜ਼ੀ ਦੇ ਨਾਲ ਜੁੜੇ ਹੋਏ ਆ, ਤਾਂ ਗੈਰੀ ਆਨੰਦ ਸਾਗਰੇ ਨੇ ਜਵਾਬ ਦਿੱਤਾ ਕਿ ਬਿਲਕੁਲ ਇਹ ਜੁੜੇ ਹੋਏ ਆ, ਇਹ ਇੱਕ ਹਿੱਸਾ ਨੇ, ਪਰ ਉਹ ਕਹਿੰਦੇ ਇਕੱਲੀ ਟਰਾਂਸਨੈਸ਼ਨਲ ਰਿਪਰੈਸ਼ਨ ਨਹੀਂ ਹੈਗੀ, ਨਾਲ ਇਹਦੇ ਡਰੱਗ ਟਰੇਡ ਵੀ ਜੁੜਿਆ ਹੋਇਆ ਆ। ਸੋ ਉਹੀ ਜਿਹੜੇ ਡਰੱਗ ਵੇਚਦੇ ਲੋਕ ਨੇ ਉਹੀ ਇੱਧਰ ਇਹ ਕੰਮ ਕਰ ਰਹੇ ਆ। ਤੇ ਦੂਜੇ ਪਾਸੇ ਇੱਕ ਸਵਾਲ ਇਹ ਵੀ ਪੁੱਛਿਆ ਗਿਆ ਕਿ ਬੰਧੂਮਾਨ ਸੇਖੋਂ ਇੱਕ ਨੌਜਵਾਨ ਜਿਹੜਾ Canada ਤੋਂ ਚਲੇ ਗਿਆ ਜਾਂ ਡਿਪੋਰਟ ਕੀਤਾ ਗਿਆ, ਉਹਨੂੰ Punjab ਦੇ ਵਿੱਚ ਫੜਿਆ ਗਿਆ ਤੇ ਦਿੱਲੀ ਪੁਲਿਸ ਜਿਹਨੇ ਕਿ Punjab ਤੋਂ ਲੁਧਿਆਣਾ ਤੋਂ ਉਹਨੂੰ ਚੱਕਿਆ ਆ ਕੇ ਉਹਨੇ ਇਹ ਦਾਅਵਾ ਕੀਤਾ ਕਿ ਇਹ ਵਿਅਕਤੀ ਜਿਹੜਾ ਆ ਸਰੀ ਵਿਚਲੇ ਕਪਿਲ ਦੇ ਕੈਫੇ ਤੇ ਗੋਲੀਆਂ ਚਲਾਉਣ ਦਾ ਦੋਸ਼ੀ ਆ, ਤੇ ਕਹਿੰਦੇ ਵੀ ਤੁਹਾਨੂੰ ਇਹਦੇ ਬਾਰੇ ਪਤਾ ਕੁਛ? ਤੇ ਉਹਨਾਂ ਨੇ ਮੂਹਰੇ ਜਵਾਬ ਇਹੀ ਦਿੱਤਾ, ਕਹਿੰਦੇ ਮੈਨੂੰ ਬਹੁਤਾ ਨਹੀਂ ਪਤਾ ਹੈਗਾ ਇਹਦੇ ਬਾਰੇ, ਲੋਕਲ ਪੁਲਿਸ ਅਤੇ ਸੀ ਬੀ ਐਸ ਏ ਬਿਹਤਰ ਦੱਸ ਸਕਦੇ ਆ, ਉਹਨਾਂ ਦੀ ਜ਼ਿੰਮੇਵਾਰੀ ਰੂਲ ਆਫ ਲਾਅ ਜਿਹੜਾ ਆ ਉਹ ਲਾਗੂ ਕਰਨਾ ਹੁੰਦਾ ਆ, ਤੇ ਮੈਂ ਪੁਲਿਸ ਨਾਲ ਗੱਲਬਾਤ ਕਰਕੇ ਹੋਰ ਇਹਦੇ ਬਾਰੇ ਦੱਸੂੰਗਾ। ਸੋ ਟਾਸਕ ਫੋਰਸ ਦੇ ਚੀਫ ਨੇ ਵੀ ਇਹੀ ਕਿਹਾ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਦੱਸਾਂਗੇ। ਸੋ ਜਿਹੜੀ ਅੱਜ ਦੀ ਮੀਟਿੰਗ ਆ ਉਹ ਕਰਨ ਨੂੰ ਸਾਲ ਕਿਉਂ ਲੱਗ ਗਿਆ, ਇਹ ਵੀ ਸਵਾਲ ਪੁੱਛਿਆ ਗਿਆ। ਤੇ ਲੋਕ ਜਿਹੜੇ ਮੁੱਖ ਤੌਰ ਤੇ ਕਹਿੰਦੇ ਸੁਣੇ ਗਏ ਕਿ ਬਸ ਗੋਲੀਆਂ ਚਲਾਉਣ ਵਾਲੇ ਨਾਂ ਜ਼ਰੂਰ ਦੱਸੋ ਤੁਸੀਂ, ਬਾਕੀ ਗੱਲਾਂ ਜਿਹੜੀਆਂ ਫਿਰ ਬਾਅਦ ਚ ਹੁੰਦੀਆਂ ਰਹਿਣਗੀਆਂ। ਇਸ ਦੇ ਨਾਲ ਇਹ ਵੀ ਗੱਲ ਇੱਕ ਧਿਆਨਯੋਗ ਹੈ ਕਿ ਕਿਹਾ ਗਿਆ ਸੀਗਾ ਕਿ ਸ਼ੁੱਕਰਵਾਰ ਨੂੰ ਯਾਨੀ ਕਿ ਅੱਜ ਇੱਥੇ ਸਰੀ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੇ ਆਉਣਗੇ, ਉਹ ਇੱਕ ਬਹੁਤ ਵੱਡਾ ਐਲਾਨ ਕਰਕੇ ਜਾਣਗੇ, ਪਰ ਮਾਰਕ ਕਾਰਨੇ ਨਹੀਂ ਆਏ। ਉਹਨਾਂ ਨੇ ਆਪਣੇ ਜਿਹੜੇ ਸਹਾਇਕ ਨੇ ਪਬਲਿਕ ਸੇਫਟੀ ਮਿਨਿਸਟਰ ਗੈਰੀ ਆਨੰਦ ਸਾਗਰੇ, ਉਹਨਾਂ ਨੂੰ ਇੱਥੇ ਗੱਲਬਾਤ ਕਰਨ ਦੇ ਵਾਸਤੇ ਭੇਜ ਦਿੱਤਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਕਪਿਲ ਸ਼ਰਮਾ ਦੇ ਸਰੀ ਵਾਲੇ ਕੈਫੇ ਤੇ ਚੱਲੀਆਂ ਗੋਲੀਆਂ ਅਤੇ ਫੜੇ ਗਏ ਦੋਸ਼ੀ ਦੀ। ਸੋ ਇਹ ਜਿਹੜਾ ਕਥਿਤ ਦੋਸ਼ੀ ਹੈ ਜੀ, ਇਹ ਲੁਧਿਆਣੇ ਤੋਂ ਫੜਿਆ ਦੱਸਿਆ ਜਾ ਰਿਹਾ। ਇਹ ਕਿਹਾ ਗਿਆ ਦਿੱਲੀ ਪੁਲਿਸ ਵੱਲੋਂ ਕਿ ਉਹਨੂੰ ਲੁਧਿਆਣੇ ਦੇ ਇੱਕ ਜਿੰਮ ਵਿੱਚੋਂ ਫੜਿਆ ਗਿਆ ਆ। ਬੰਧੂਮਾਨ ਸੇਖੋਂ ਇਹਦਾ ਪੂਰਾ ਨਾਂ ਆ। ਇਹ ਬਿਸ਼ਨੋਈ ਤੇ ਗੋਲਡੀ ਢਿੱਲੋਂ ਗੈਂਗ ਦਾ ਇੱਕ ਮੁੱਖ ਸਰਗਨਾ ਆ। ਤੇ ਇਹ ਕਿਹਾ ਜਾ ਰਿਹਾ ਕਿ ਜਿਹੜੀ ਕਪਿਲ ਦੇ ਕੈਫੇ ਤੇ ਵਾਰ-ਵਾਰ ਗੋਲੀਆਂ ਚੱਲੀਆਂ, ਉਹਦੇ ਵਿੱਚ ਪ੍ਰਮੁੱਖ ਸਾਜ਼ਿਸ਼ ਘਾੜਾ ਸੀਗਾ। ਇਹਦੇ ਵੱਲੋਂ ਗੰਨ ਦਿੱਤੀ ਗਈ ਹੈ, ਇਹਦੇ ਵੱਲੋਂ ਰੇਕੀ ਕੀਤੀ ਗਈ ਹੈ, ਇਹਦੇ ਵੱਲੋਂ ਗੱਡੀਆਂ ਮੁਹੱਈਆ ਕਰਾਈਆਂ ਗਈਆਂ। ਤੇ ਕਮਾਲ ਦੀ ਗੱਲ ਇਹ ਹੈ ਕਿ ਜਿਹੜਾ ਬੰਦਾ ਲੁਧਿਆਣੇ ਵਿੱਚੋਂ ਫੜਿਆ ਗਿਆ, ਜਿਹਦੇ ਉੱਤੇ ਇਹ ਕਿਹਾ ਗਿਆ ਕਿ ਇਹ ਇੱਥੇ ਸਰੀ ਬਰੈਂਪਟਨ ਦੇ ਵਿੱਚ ਰਹਿੰਦਾ ਰਿਹਾ, ਉਹਦੀਆਂ ਤਸਵੀਰਾਂ ਤੁਸੀਂ ਦੇਖੀਆਂ ਪਿੱਛੇ ਸਰੀ ਦੀਆਂ ਹੀ ਆ ਤੇ ਹੋਰ ਵੀ ਕਈ ਤਸਵੀਰਾਂ ਇਹਦੀਆਂ ਹੈਗੀਆਂ ਇੱਥੇ। ਤੇ ਉਹ ਕਹਿੰਦੇ ਵੀ ਬੰਦਾ ਜਿਹੜਾ ਆ ਫਿਰ ਇਹ Punjab ਕਿਵੇਂ ਚਲੇ ਗਿਆ, ਵੀ ਸੀ ਬੀ ਐਸ ਏ ਨੇ ਜਾਂ ਪੁਲਿਸ ਨੇ ਡਿਪੋਰਟ ਕੀਤਾ ਆ ਜਾਂ ਇਹ ਛੱਡ ਦਿੱਤਾ ਸੀਗਾ ਤੇ ਉਦੋਂ ਬਾਅਦ ਭਗੌੜਾ ਹੋ ਗਿਆ। ਉਹ ਜਦੋਂ ਇਹਦਾ ਨਾਮ ਪਾ ਕੇ ਸਰਚ ਕੀਤੀ ਗਈ ਤਾਂ ਪਤਾ ਲੱਗਾ ਕਿ ਬੰਧੂਮਾਨ ਸੇਖੋਂ ਨੂੰ ਪਿਛਲੇ ਸਾਲ ਵੀਹ ਸੌ ਚੌਵੀ ਦੇ ਵਿੱਚ ਪੀਲ ਪੁਲਿਸ ਨੇ ਗ੍ਰਿਫਤਾਰ ਕੀਤਾ ਸੀਗਾ। ਇੱਕ ਰੁਖਸਾਰ ਕੇਸ ਬੜਾ ਚਰਚਾ ਦੇ ਵਿੱਚ ਆਇਆ ਸੀਗਾ, ਇਹਦੇ ਵਿੱਚ ਕੁਝ ਹੋਰ ਗ੍ਰਿਫਤਾਰੀਆਂ ਵੀ ਹੋਈਆਂ ਸੀ। ਇਹ ਸਾਰੀਆਂ ਗ੍ਰਿਫਤਾਰੀਆਂ ਬਰੈਂਪਟਨ ਤੋਂ ਹੋਈਆਂ ਸੀ। ਹਰਮਨਜੀਤ ਸਿੰਘ ਉਮਰ ਪੱਚੀ ਸਾਲ, ਤੇਜਿੰਦਰ ਤਾਤਲਾ ਉਮਰ ਚੁਤਾਲੀ ਸਾਲ, ਰੁਖਸਾਰ ਕਜ਼ਾਈ ਉਮਰ ਇੱਕੀ ਸਾਲ, ਦਿਨੇਸ਼ ਕੁਮਾਰ ਉਮਰ ਚੌਵੀ ਸਾਲ, ਤੇ ਉਹਨਾਂ ਦੇ ਨਾਲ ਹੀ ਇਹ ਬੰਧੂਮਾਨ ਸੇਖੋਂ ਫੜਿਆ ਗਿਆ ਸੀਗਾ। ਸੋ ਉਹਨੂੰ ਫਿਰ ਉਦੋਂ ਜ਼ਮਾਨਤ ਦੇ ਉੱਤੇ ਛੱਡ ਦਿੱਤਾ ਗਿਆ। ਤੇ ਹੁਣ ਲੋਕ ਸਵਾਲ ਇਹ ਕਰ ਰਹੇ ਆ, ਮੀਡੀਆ ਨੇ ਵੀ ਅੱਜ ਇਹ ਸਵਾਲ ਕੀਤੇ ਆ ਕਿ ਇਹ ਬੰਦਾ ਫਿਰ Canada ਦੇ ਵਿੱਚੋਂ ਨਿਕਲ ਕਿਵੇਂ ਗਿਆ? ਜਾਂ ਤਾਂ ਤੁਸੀਂ ਇਹ ਦੱਸੋ ਕਿ ਤੁਸੀਂ ਆਪ ਡਿਪੋਰਟ ਕੀਤਾ ਤੇ ਜਾਂ ਫਿਰ ਇਹ ਦੱਸੋ ਵੀ ਤੁਸੀਂ ਉਹਦੇ ਤੇ ਨਿਗਾਹ ਨਹੀਂ ਸੀ ਰੱਖੀ ਹੋਈ, ਫਿਰ ਤੁਹਾਡੇ ਨਿਗਾਹ ਚੋਂ ਖਿਸਕ ਕਿਵੇਂ ਗਿਆ? ਇਹ ਸਵਾਲ ਪੁੱਛੇ ਜਾ ਰਹੇ ਆ। ਅੱਜ ਇਹ ਸਵਾਲ ਪਬਲਿਕ ਸੇਫਟੀ ਮਿਨਿਸਟਰ ਨੂੰ ਵੀ ਪੁੱਛਿਆ ਗਿਆ ਸੀ, ਪਰ ਉਹਨਾਂ ਨੂੰ ਇਹਦਾ ਕੋਈ ਜਵਾਬ ਨਹੀਂ ਆਇਆ। ਉਹ ਕਹਿੰਦੇ ਮੈਂ ਲੇਟਰ ਜਾ ਕੇ ਫਾਈਲਾਂ ਫੋਲ ਕੇ ਪੀਲ ਪੁਲਿਸ ਨਾਲ ਗੱਲ ਕਰਕੇ ਦੱਸ ਸਕਦਾ ਹਾਂ, ਹਾਲੇ ਮੈਨੂੰ ਇਸ ਨਾਂ ਬਾਰੇ ਕੁਝ ਪਤਾ ਨਹੀਂ ਆ। ਸੋ ਇਹ ਵੀ ਸਵਾਲ ਅੱਜ ਇਸ ਮੀਟਿੰਗ ਵਿੱਚ ਪੁੱਛਿਆ ਗਿਆ ਸੀਗਾ ਕਿ ਤੁਹਾਨੂੰ ਇਹ ਪਤਾ ਹੈ ਕਿ ਭਾਰਤ ਦੇ ਵਿੱਚ ਦਿੱਲੀ ਪੁਲਿਸ ਇਹ ਕਹਿ ਰਹੀ ਹੈ ਕਿ ਬੰਧੂਮਾਨ ਸੇਖੋਂ ਦਾ ਨਾਂ ਜਿਹੜਾ ਉਹ ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀਆਂ ਚਲਾਉਣ ਦੇ ਮਾਮਲੇ ਵਿੱਚ ਮੁੱਖ ਸਾਜ਼ਿਸ਼ ਘਾੜੇ ਵਜੋਂ ਆ ਰਿਹਾ, ਵੀ Canada ਨੂੰ ਇਸ ਗੱਲ ਦਾ ਪਤਾ ਆ, Canada ਇਹ ਗੱਲ ਜਾਣਦਾ ਆ ਵੀ ਬੰਧੂਮਾਨ ਸੇਖੋਂ ਗੋਲੀਆਂ ਚਲਾਉਂਦਾ ਸੀਗਾ ਤੇ ਸਾਜ਼ਿਸ਼ਾਂ ਘੜਦਾ ਸੀਗਾ? ਤੇ ਉਹਦੇ ਜਵਾਬ ਦੇ ਵਿੱਚ ਉਹਨਾਂ ਨੇ ਇਹੀ ਕਿਹਾ ਕਿ ਮੈਨੂੰ ਹਾਲੇ ਪਤਾ ਨਹੀਂ ਹੈਗਾ, ਪਤਾ ਕਰਨਾ ਪਊਗਾ ਕਿ ਸਾਡੇ ਰਿਕਾਰਡ ਜਿਹੜੇ ਆ ਕੀ ਬੋਲਦੇ ਆ। ਕਹਿੰਦੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਅਪਡੇਟ ਕਰਾਂਗੇ। ਸੋ ਬੰਧੂਮਾਨ ਸੇਖੋਂ ਇੱਕ ਵੱਡਾ ਨਾਂ ਜਿਹੜਾ ਆ, ਉਹਦੇ ਉੱਤੇ ਅੱਜ ਦਾਅਵੇ ਕੀਤੇ ਜਾ ਰਹੇ ਆ Punjab ਦੇ ਵਿੱਚ ਕਿ ਅਸੀਂ ਵੱਡਾ ਕੇਸ ਸੁਲਝਾ ਲਿਆ ਆ। ਪਰ ਜਿਹੜੀ Canada ਪੁਲਿਸ ਦੀ ਗੱਲ ਕਰਦੇ ਆ, ਆਪਾਂ ਸਰਕਾਰ ਦੀ ਗੱਲ ਕਰਦੇ ਆ, ਇਹਨਾਂ ਕੋਲ ਹਾਲ ਦੀ ਘੜੀ ਕਹਿਣ ਵਾਸਤੇ ਕੁਛ ਨਹੀਂ ਤੇ ਨਾ ਹੀ ਇਹ ਜਵਾਬ ਦੇ ਸਕੇ ਆ ਕਿ ਜਿਹੜਾ ਐਡਾ ਖਤਰਨਾਕ ਬੰਦਾ ਦੱਸਿਆ ਜਾ ਰਿਹਾ ਉਹਨੂੰ ਫਿਰ ਜ਼ਮਾਨਤ ਕਿਉਂ ਦਿੱਤੀ ਗਈ ਸੀਗੀ ਤੇ ਜ਼ਮਾਨਤ ਦੇਣ ਤੋਂ ਬਾਅਦ ਉੱਤੇ ਨਿਗਾਹ ਕਿਉਂ ਨਹੀਂ ਰੱਖੀ ਗਈ, ਤੇ ਜਾਂ ਫਿਰ ਤੁਸੀਂ ਖੁਦ ਉਹਨੂੰ ਡਿਪੋਰਟ ਕੀਤਾ ਆ। ਸਰਕਾਰ ਨੂੰ ਇਸ ਸੰਬੰਧੀ ਸਪਸ਼ਟੀਕਰਨ ਦੇਣਾ ਚਾਹੀਦਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਲਿਬਰਲ ਐਮਪੀ ਦੀ, ਤਾਂ ਪਹਿਲਾਂ ਟੋਰੀ ਐਮਪੀ ਜਿਹੜੇ ਆ ਪਾਰਟੀ ਛੱਡ ਕੇ ਇੱਧਰ ਉੱਧਰ ਹੋ ਰਹੇ ਸੀਗੇ, ਹੁਣ ਲਿਬਰਲਾਂ ਦੀ ਵਾਰੀ ਹੈ ਜੀ। ਸਟੀਵਨ ਗਿਲਬਰਟ ਨਾਂ ਦਾ ਇੱਕ ਐਮਪੀ ਜਿਹੜਾ ਉਹ ਇਸ ਗੱਲ ਤੋਂ ਗੁੱਸੇ ਹੋ ਕੇ ਲਿਬਰਲ ਪਾਰਟੀ ਸੱਤਾਧਾਰੀ ਧਿਰ ਛੱਡ ਗਿਆ ਕਿ ਮਾਰਕ ਕਾਰਨੀ ਪ੍ਰਧਾਨ ਮੰਤਰੀ ਨੇ ਅਲਬਰਟਾ ਦੇ ਨਾਲ ਸਮਝੌਤਾ ਕਰ ਲਿਆ, ਪਾਈਪਲਾਈਨ ਪਾਉਣ ਨੂੰ ਜਿਹੜੀ ਆ ਉਹ ਹਰੀ ਝੰਡੀ ਦੇ ਦਿੱਤੀ ਆ। ਹਾਲਾਂਕਿ ਸਰਕਾਰ ਦਾ ਹਿੱਸਾ ਆ, ਪਰ ਉਹਨੇ ਆਪਣੇ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਕੀਤੀ ਆ ਅਤੇ ਉਹ ਕਹਿੰਦੇ ਵੀ ਮੇਰੇ ਹਲਕੇ ਦੇ ਲੋਕ ਚਾਹੁੰਦੇ ਆ ਵੀ ਇਸ ਮਾਮਲਾ ਜਿਹੜਾ ਹੈ ਗਲਤ ਤਰੀਕੇ ਦੇ ਨਾਲ ਹੱਲ ਕੀਤਾ ਗਿਆ, ਜਿਸ ਦੇ ਸਿੱਟੇ ਵਜੋਂ ਅਸੀਂ ਰੋਸ ਵਜੋਂ ਕਹਿੰਦੇ ਮੈਂ ਅਸਤੀਫਾ ਦਿੰਦਾ ਆ। ਸੋ ਇਹ ਵੀ ਇੱਕ ਦਮ ਖਮ ਵਾਲੀ ਗੱਲ ਹੈ, ਜੁਰਤ ਵਾਲੀ ਗੱਲ ਹੈ ਕਿਸੇ ਵੱਲੋਂ ਅਸਤੀਫਾ ਦੇਣਾ। ਹੁਣ ਗੱਲਾਂ ਇਹ ਚੱਲ ਰਹੀਆਂ ਪਾਰਟੀ ਦੇ ਗਲਿਆਰਿਆਂ ਦੇ ਵਿੱਚ ਵੀ ਹੋਰ ਬੰਦੇ ਵੀ ਖਿਸਕ ਕੇ ਜਾ ਸਕਦੇ ਆ, ਕਿਉਂਕਿ ਪਾਰਟੀ ਦੇ ਵਿੱਚ ਕੁਝ ਲੋਕ ਜਿਹੜੇ ਨੇ, ਆਗੂ ਨੇ, ਉਹ ਘੁਟਣ ਮਹਿਸੂਸ ਕਰ ਰਹੇ ਆ ਵੀ ਜਿਹੜੇ ਟਰੂਡੋ ਦੇ ਨਾਲ ਜ਼ਿਆਦਾ ਨੇੜੇ ਸੀਗੇ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ ਆ। ਮਾਰਕ ਕਾਰਨੀ ਫੈਸਲੇ ਵੀ ਉਹ ਕਰ ਰਿਹਾ ਜਿਹੜੇ ਟਰੂਡੋ ਦੇ ਫੈਸਲਿਆਂ ਤੋਂ ਉਲਟ ਆ। ਇਹ ਗੱਲ ਵੱਡੇ ਪੱਧਰ ਤੇ ਮਹਿਸੂਸ ਕੀਤੀ ਜਾ ਰਹੀ ਆ ਤੇ ਇਸ ਕਰਕੇ ਕੁਝ ਐਮਪੀ, ਕੁਝ ਵੱਡੇ ਆਗੂ ਜਿਹੜੇ ਨੇ ਉਹ ਲਿਬਰਲ ਪਾਰਟੀ ਛੱਡ ਕੇ ਜਾ ਸਕਦੇ ਆ। ਇਹ ਗੱਲਾਂ ਹੁਣ ਚੱਲ ਰਹੀਆਂ ਆ। ਸੋ ਜੇਕਰ ਅਜਿਹਾ ਹੁੰਦਾ ਤਾਂ ਘੱਟ ਗਿਣਤੀ ਸਰਕਾਰ ਦਾ ਭੋਗ ਪੈ ਸਕਦਾ ਆ, ਕਿਉਂਕਿ ਜੇਕਰ ਤਿੰਨ ਚਾਰ ਐਮਪੀ ਵੀ ਇੱਧਰ ਉੱਧਰ ਹੁੰਦੇ ਆ ਤਾਂ ਮਾਰਕ ਕਾਰਨੀ ਵਾਸਤੇ ਖਤਰੇ ਦੀ ਘੰਟੀ ਹੋ ਸਕਦੀ ਆ। ਹਾਲਾਂਕਿ ਲਿਬਰਲ ਪਾਰਟੀ ਦੇ ਜਿਹੜੇ ਬੁਲਾਰੇ ਨੇ ਉਹ ਇਹ ਗੱਲ ਕਹਿ ਰਿਹਾ ਕਿ ਇਹੋ ਜਿਹੀ ਕੋਈ ਗੱਲ ਨਹੀਂ, ਸਾਰੇ ਐਮਪੀ ਜਿਹੜੇ ਨੇ ਇਕੱਠੇ ਨੇ, ਸਾਰੇ ਸਾਡੇ ਪਰਾਂ ਦੇ ਹੇਠ ਨੇ, ਕੋਈ ਵੀ ਛੱਡ ਕੇ ਨਹੀਂ ਜਾ ਰਿਹਾ। ਪਰ ਜਿਹੜੇ ਇੱਕ ਐਮਪੀ ਦਾ ਛੱਡਣਾ ਆ, ਉਹਨੇ ਇਸ ਗੱਲ ਦੇ ਉੱਤੇ ਮੋਹਰ ਲਾਈ ਆ ਕਿ ਸਾਰਾ ਕੁਝ ਪਾਰਟੀ ਦੇ ਵਿੱਚ ਸਹੀ ਨਹੀਂ। ਨਾਲੇ ਜਦੋਂ ਪਾਰਟੀ ਦੇ ਬੁਲਾਰੇ ਨੂੰ ਇਹ ਬਿਆਨ ਦੇਣਾ ਪੈ ਜਾਵੇ ਕਿ ਸਾਰਾ ਕੁਝ ਠੀਕ ਠਾਕ ਆ, ਅਸੀਂ ਇੱਕ ਮੁੱਠ ਆ, ਇਹਦਾ ਮਤਲਬ ਅੰਦਰ ਕੁਝ ਨਾ ਕੁਝ ਖਿਚੜੀ ਪੱਕ ਰਹੀ ਆ, ਜਿਹਦੇ ਕਰਕੇ ਬਿਆਨ ਦੇਣਾ ਪਿਆ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਮੁੱਖ ਤੌਰ ਤੇ ਪਤਾ ਲੱਗੂਗਾ ਕਿ ਅੰਦਰ ਕੀ ਚੱਲ ਰਿਹਾ ਆ, ਹੋਰ ਲੋਕ ਅਸਤੀਫਾ ਦਿੰਦੇ ਆ ਜਾਂ ਨਹੀਂ। ਗੱਲ ਅਮਰੀਕਾ ਦੀ ਕਰੀਏ ਤਾਂ ਅਮਰੀਕਾ ਦੇ ਵਿੱਚ ਕੱਲ੍ਹ ਟਰੰਪ ਉਹਨਾਂ ਦੇ ਹੁਕਮਾਂ ਦੇ ਉੱਤੇ ਉੱਥੋਂ ਦੇ ਸਿਟੀਜ਼ਨਸ਼ਿਪ ਤੇ ਇਮੀਗ੍ਰੇਸ਼ਨ ਮਹਿਕਮੇ ਦੇ ਡਾਇਰੈਕਟਰ ਨੇ ਕਹਿ ਦਿੱਤਾ ਸੀਗਾ ਕਿ ਅਸੀਂ ਗ੍ਰੀਨ ਕਾਰਡ ਹੋਲਡਰ ਜਿਹੜੇ ਆ ਉਹਨਾਂ ਨੂੰ ਰੀ-ਐਗਜ਼ਾਮਿਨ ਕਰਾਂਗੇ। ਮਤਲਬ ਕਿ ਜਿਹਨੇ ਜਿਹਨੇ ਗ੍ਰੀਨ ਕਾਰਡ ਹੋਲਡਰ ਲਿਆ ਆ ਉਹਨਾਂ ਦੀ ਮੁੜ ਜਾਂਚ ਕੀਤੀ ਜਾਊਗੀ, ਮੁਲਾਂਕਣ ਕੀਤਾ ਜਾਊਗਾ ਕਿ ਝੂਠ ਬੋਲ ਕੇ ਜਾਂ ਗਲਤ ਦੱਸ ਕੇ ਤਾਂ ਨਹੀਂ ਲਿਆ ਹੋਇਆ। ਬਾਅਦ ਦੇ ਵਿੱਚ ਬਿਆਨ ਆਇਆ ਵੀ ਇਹ ਹਾਲ ਦੀ ਘੜੀ ਉੱਨੀ ਮੁਲਕਾਂ ਤੱਕ ਸੀਮਤ ਆ। ਸਵੇਰੇ ਟਰੰਪ ਹੁਣੀ ਕਹਿੰਦੇ ਵੀ ਥਰਡ ਵਰਲਡ ਕੰਟਰੀਜ਼ ਜਿਹੜੇ ਆ ਉਹ ਸਾਰੇ ਇਹਦੇ ਵਿੱਚ ਸ਼ਾਮਲ ਕਰ ਦੇਣੇ ਆ। ਥਰਡ ਵਰਲਡ ਕੰਟਰੀਜ਼ ਕਿੰਨੇ ਹੋ ਸਕਦੇ ਆ, ਇਹ ਸੂਚੀ ਉਹਨਾਂ ਨੇ ਬਣਾਉਣੀ ਆ। ਤੇ ਉਸ ਤੋਂ ਬਾਅਦ ਦੇ ਵਿੱਚ ਅੱਜ ਜਿਹੜਾ ਬਿਆਨ ਉਹਨਾਂ ਨੇ ਦਿੱਤਾ, ਉਹ ਕਹਿੰਦੇ ਵੀ ਰਿਵਰਸ ਮਾਈਗ੍ਰੇਸ਼ਨ ਹੋ ਸਕਦੀ ਆ। ਇੱਕ ਤਾਂ ਹੁੰਦੇ ਬਾਹਰੋਂ ਲੋਕੀ ਪ੍ਰਵਾਸੀ ਸੱਦਣੇ ਆ, ਦੂਜਾ ਹੁੰਦਾ ਵੀ ਪ੍ਰਵਾਸੀ ਬਾਹਰ ਨੂੰ ਕੱਢਣੇ ਆ। ਸੋ ਇਹ ਜਿਹੜਾ ਰਿਵਰਸ ਮਾਈਗ੍ਰੇਸ਼ਨ ਦਾ ਸ਼ਬਦ ਹੈ ਪਿਛਲੇ ਕਾਫੀ ਸਮੇਂ ਤੋਂ ਪ੍ਰਚਲਿਤ ਹੋ ਰਿਹਾ ਆ। ਪਹਿਲਾਂ ਤਾਂ ਇਹ ਪੰਜਾਬੀਆਂ ਵਿੱਚ ਇਹ ਪ੍ਰਚਲਿਤ ਹੋਇਆ ਵੀ ਆਪੇ ਚਲੇ ਜਾਣਾ ਛੱਡ ਕੇ, ਇੱਥੇ ਕੀ ਲੈਣ ਆਏ ਆ, ਆਪਾਂ ਪਿੱਛੇ ਜਾਣਾ। ਹੁਣ ਜਿਹੜੇ ਨੇ ਇਹ ਲੋਕ ਕਹਿ ਰਹੇ ਆ, ਇੰਗਲੈਂਡ ਦੇ ਵਿੱਚ ਟੌਮੀ ਰੋਬਿਨਸਨ ਕਹਿ ਰਿਹਾ, Canada ਦੇ ਵਿੱਚ ਜਿਹੜੇ ਰਾਈਟ ਵਿੰਗਰਸ ਨੇ ਉਹ ਕਹਿ ਰਹੇ ਆ, ਤੇ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਇਹ ਕਹਿ ਰਿਹਾ ਕਿ ਰਿਵਰਸ ਮਾਈਗ੍ਰੇਸ਼ਨ ਦਾ ਸਮਾਂ ਆ ਗਿਆ ਆ। ਮੈਂ ਤੁਹਾਨੂੰ ਅੱਗੇ ਵੀ ਕਈ ਵਾਰੀ ਦੱਸਿਆ ਕਿ ਅਗਾਂਹ ਜਿਹੜਾ ਸਮਾਂ ਆ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਰੋਬੋਟਸ ਦਾ ਆ। ਇਹਨਾਂ ਮੁਲਕਾਂ ਨੂੰ ਬਹੁਤੇ ਪ੍ਰਵਾਸੀਆਂ ਦੀ ਲੋੜ ਹੁਣ ਪੈਣੀ ਨਹੀਂ। ਤੋ ਇਸ ਕਰਕੇ ਜਿਹੜੇ ਲੋੜੀਂਦੇ ਨਹੀਂ ਇੱਥੇ, ਜਿਹੜੇ ਸਿਸਟਮ ਦੇ ਵਿੱਚ ਢਲਦੇ ਨਹੀਂ ਹੈਗੇ, ਉਹ ਇਹਨਾਂ ਨੇ ਹੌਲੀ ਹੌਲੀ ਮੋੜਨੇ ਆ। ਤੇ ਉਹ ਗੱਲ ਇੰਗਲੈਂਡ ਦੇ ਵਿੱਚ ਵੀ ਹੋਣੀ ਆ, ਯੂਰਪ 'ਚ ਵੀ ਹੋਣੀ ਆ, Canada ਅਮਰੀਕਾ ਵਿੱਚ ਵੀ ਹੋਣੀ ਆ। ਇਹਦੇ ਵਾਸਤੇ ਤਿਆਰ ਰਹਿਣਾ ਚਾਹੀਦਾ ਆ। ਸੋ ਅਮਰੀਕਾ ਦੇ ਵਿੱਚ ਕਿਸੇ ਦੀ ਵੀ ਸਿਟੀਜ਼ਨਸ਼ਿਪ ਕਹਿੰਦੇ ਕੈਂਸਲ ਕੀਤੀ ਜਾ ਸਕਦੀ ਆ ਤੇ ਸਿਟੀਜ਼ਨਸ਼ਿਪ ਦੀ ਪੜਤਾਲ ਕੀਤੀ ਜਾ ਸਕਦੀ ਆ। ਜੇ ਲੱਗਾ ਕਿ ਝੂਠ ਬੋਲ ਕੇ ਇੱਥੇ ਪੱਕੇ ਹੋਏ ਆ ਜਾਂ ਕਿਸੇ ਤਰੀਕੇ ਗਲਤ ਬਿਆਨੀ ਕੀਤੀ ਹੈ ਤਾਂ ਸਿਟੀਜ਼ਨਸ਼ਿਪ ਕੈਂਸਲ ਹੋ ਸਕਦੀ ਆ। ਉਹ ਲੋਕ ਜਿਹੜੇ ਕਿ ਇੱਥੇ ਦੇ ਜੰਮਪਲ ਨਹੀਂ ਆ, ਬਾਹਰੋਂ ਆਏ, ਬਾਹਰੋਂ ਆ ਕੇ ਤੇ ਗ੍ਰੀਨ ਕਾਰਡ ਲਿਆ, ਗ੍ਰੀਨ ਕਾਰਡ ਤੋਂ ਬਾਅਦ ਸਿਟੀਜ਼ਨਸ਼ਿਪ ਲਈ ਆ, ਉਹ ਕਦੇ ਵੀ ਕੈਂਸਲ ਹੋ ਸਕਦੀ ਆ। ਸੋ ਖਾਲਿਸਤਾਨ ਦਾ ਨਾਂ ਵਰਤ ਕੇ ਬਹੁਤ ਸਾਰੇ ਲੋਕ ਇੱਥੇ ਪੱਕੇ ਹੋਏ ਆ, ਬਾਅਦ ਵਿੱਚ ਖਾਲਿਸਤਾਨੀਆਂ ਦੀਆਂ ਜੜ੍ਹਾਂ ਵੱਢਦੇ ਰਹੇ ਆ, ਉਹਨਾਂ ਦਾ ਵਿਰੋਧ ਕਰਦੇ ਰਹੇ ਆ, ਭਾਰਤ ਵੀ ਜਾ ਆਉਂਦੇ ਆ। ਪਹਿਲਾਂ ਕਹਿੰਦੇ ਸੀਗੇ ਭਾਰਤ ਤੋਂ ਸਾਨੂੰ ਖਤਰਾ ਆ। ਸੋ ਅਜਿਹੇ ਲੋਕ ਖਾਸ ਖਿਆਲ ਰੱਖਣ, ਤੁਹਾਡੀਆਂ ਸਿਟੀਜ਼ਨਾਂ ਵੀ ਕੈਂਸਲ ਹੋ ਸਕਦੀਆਂ, ਤੁਹਾਡਾ ਭਾਰਤ ਗਏ ਤੋਂ ਵਾਪਸੀ ਜਿਹੜੀ ਆਉਣੀ ਹੈ ਇੱਥੇ ਉਹ ਵੀ ਬੰਦ ਹੋ ਸਕਦੀ ਹੈ। ਇਸੇ ਤਰੀਕਾ ਜਿਹੜੇ ਕਾਮਰੇਡ ਲੋਕ ਨੇ, ਖੱਬੇ ਪੱਖੀ ਅਖੌਤੀ ਕਾਮਰੇਡ ਕਹਿ ਦਿੰਦਾ, ਜਿਹੜੇ ਸਹੀ ਕਾਮਰੇਡ ਆ ਫਿਰ ਗੁੱਸਾ ਕਰਦੇ ਜਦੋਂ ਕਾਮਰੇਡ ਨੂੰ ਕੁਛ ਕਹੀਦਾ ਤਾਂ। ਜਿਹੜੇ ਅਖੌਤੀ ਕਾਮਰੇਡ ਨੇ ਕਾਮਰੇਡ ਦਾ ਨਾਂ ਵਰਤਦੇ ਰਹੇ ਆ, ਉਹਨਾਂ ਨੇ ਜਦੋਂ ਇੱਥੇ ਅਮਰੀਕਾ ਸ਼ਰਨ ਲਈ ਆ ਤੇ ਇਹ ਕਿਹਾ ਸੀਗਾ ਕਿ ਅਸੀਂ ਲੈਨਿਨਵਾਦੀ ਨਹੀਂ, ਅਸੀਂ ਮਾਰਕਸਵਾਦੀ ਨਹੀਂ, ਸਾਡਾ ਕਮਿਊਨਿਜ਼ਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਅਮਰੀਕਾ ਜਿਹੜਾ ਆ ਕਮਿਊਨਿਜ਼ਮ ਨੂੰ ਪਸੰਦ ਨਹੀਂ ਕਰਦਾ, ਇੱਥੇ ਆਉਣ ਨਹੀਂ ਦੇਣਾ ਚਾਹੁੰਦਾ। ਬਾਅਦ ਦੇ ਵਿੱਚ ਇੱਥੇ ਆ ਕੇ ਉਹ ਕਮਿਊਨਿਜ਼ਮ ਦੀਆਂ ਗੱਲਾਂ ਕਰਦੇ ਰਹੇ ਆ, ਕਾਮਰੇਡੀ ਸੋਚ ਸੋਸ਼ਲ ਮੀਡੀਆ ਦੇ ਉੱਤੇ ਫੈਲਾਉਂਦੇ ਰਹੇ ਆ। ਤੇ ਜੇਕਰ ਉਹਨਾਂ ਦੀ ਕਿਸੇ ਨੇ ਸ਼ਿਕਾਇਤ ਕੀਤੀ ਵੀ ਭਾਈ ਇਹ ਤਾਂ ਕਾਮਰੇਡ ਜਿਹੜੀ ਸੋਚ ਫੈਲਾ ਰਹੇ ਆ, ਅਖੌਤੀ ਕਾਮਰੇਡੀ ਸੋਚ ਕਹਿ ਲਓ, ਤੇ ਉਹਨਾਂ ਨੂੰ ਵੀ ਸਮਾਨ ਬੰਨ੍ਹਣਾ ਪੈ ਸਕਦਾ। ਸੋ ਇੱਦਾਂ ਹੋਰ ਬਹੁਤ ਸਾਰੀਆਂ ਸੋਚਾਂ ਨੇ, ਵਿਚਾਰਧਾਰਾਵਾਂ ਨੇ, ਜਿਹੜੇ ਕਹਿ ਕੇ ਕੁਛ ਹੋਰ ਆਏ ਆ, ਕਰਦੇ ਇੱਥੇ ਉਲਟਾ, ਉਹਦਾ ਰਿਕਾਰਡ ਬਣਿਆ ਹੋਇਆ। ਅੱਜ ਕੱਲ੍ਹ ਜੋ ਤੁਸੀਂ ਕੁਛ ਕਰਦੇ ਆ ਨਾਲ ਦੀ ਨਾਲ ਫੋਟੋਆਂ ਲਿਖ ਕੇ ਸੋਸ਼ਲ ਮੀਡੀਆ 'ਤੇ ਪਾਉਂਦੇ ਰਹਿੰਦੇ ਆ। ਤੇ ਹੁਣ ਸੰਦੇ ਪਏ ਹੋਏ ਆ ਵੀ ਜੇ ਸਾਰਾ ਕੁਝ ਚੈੱਕ ਹੋ ਗਿਆ ਤਾਂ ਬਣੂਗਾ ਕੀ। ਸੋ ਇਹ ਗੱਲ ਕੋਈ ਹੋਰ ਬੰਦਾ ਨਹੀਂ ਕਹਿ ਰਿਹਾ, ਅਮਰੀਕਾ ਦਾ ਰਾਸ਼ਟਰਪਤੀ ਕਹਿ ਰਿਹਾ ਕਿ ਰਿਵਰਸ ਮਾਈਗ੍ਰੇਸ਼ਨ ਵੀ ਹੋ ਸਕਦੀ ਆ, ਸਿਟੀਜ਼ਨਸ਼ਿਪ ਵੀ ਕੈਂਸਲ ਹੋ ਸਕਦੀ ਆ। ਸੋ ਕੁੱਲ ਮਿਲਾ ਕੇ ਜਿਹੜੀਆਂ ਗੱਲਾਂ ਕੁਝ ਲੋਕ ਚਾਰ ਚਾਰ ਪੰਜ ਪੰਜ ਜੁੜ ਕੇ ਇੱਕ ਦੂਜੇ ਦੇ ਕੰਨਾਂ 'ਚ ਕਰਦੇ ਹੁੰਦੇ ਸੀ, ਇਹ ਗੱਲਾਂ ਹੁਣ ਖੁੱਲ੍ਹ ਕੇ ਹੋਣ ਲੱਗ ਪਈਆਂ ਆ। ਸੋ ਗੱਲ ਉੱਥੇ ਹੀ ਆਉਂਦੀ ਹੈ ਜੀ ਵੀ ਜੇਕਰ ਤੁਹਾਡਾ ਆਪਣਾ ਘਰ ਘਾਟ ਕੋਈ ਨਹੀਂ ਹੈਗਾ ਤੇ ਬੇਗਾਨੇ ਘਰ ਘਾਟ ਦੇ ਵਿੱਚ ਤੁਸੀਂ ਮੁੱਛਾਂ ਨੂੰ ਤਾ ਦੇਈ ਚੱਲੋ, ਇਹ ਗੱਲ ਬਾਹਲਾ ਚਿਰ ਚੱਲਣੀ ਨਹੀਂ ਹੈਗੀ। ਜਿਹੜਾ ਬੇਗਾਨਾ ਘਰ ਹੁੰਦਾ, ਬੇਗਾਨੀ ਥਾਂ ਹੁੰਦੀ ਆ, ਉਹ ਕਿਸੇ ਵੇਲੇ ਵੀ ਕਹਿ ਸਕਦੇ ਹੁੰਦੇ ਆ ਵੀ ਸਾਨੂੰ ਤੁਹਾਡੀ ਥਾਂ ਵਾਪਸ ਚਾਹੀਦੀ ਆ, ਖਾਲੀ ਕਰ ਦਿਓ। ਅਤੇ ਜੇਕਰ ਤਾਂ ਪਿੱਛੇ ਕੋਈ ਤੁਹਾਡਾ ਕੁਛ ਆਪਣਾ ਹੋਊਗਾ ਤਾਂ ਮੁੜ ਜਾਓਗੇ। ਅਤੇ ਜਿਹੜੇ ਜ਼ਮੀਨਾਂ ਵੀ ਵੇਚੀ ਬੈਠੇ ਆ, ਘਰ-ਬਾਰ ਵੀ ਵੇਚੀ ਬੈਠੇ ਆ, ਉਹਨਾਂ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਆ, ਕਿਉਂਕਿ ਇਹ ਜੋ ਕੁਛ ਹੋ ਰਿਹਾ ਆ ਇਹਨੂੰ ਸਾਲ ਨਹੀਂ ਲੱਗ ਰਹੇ, ਇਹ ਮਹੀਨਿਆਂ ਦੇ ਵਿੱਚ ਵੀ ਨਹੀਂ, ਇਹ ਹਫ਼ਤਿਆਂ ਦੇ ਵਿੱਚ ਇਹ ਬਦਲ ਰਿਹਾ ਆ। ਟੱਕਰ ਕਾਲਸਨ ਵਰਗਿਆਂ ਦੇ ਪੋਡਕਾਸਟ ਸੁਣੋ, ਤੁਹਾਨੂੰ ਪਤਾ ਲੱਗ ਜਾਊਗਾ ਕਿ ਇਹ ਅੱਗ ਕਿੰਨੀ ਤੇਜ਼ੀ ਦੇ ਨਾਲ ਵੱਧ ਰਹੀ ਆ ਅਤੇ ਅਸੀਂ ਇਸ ਦਾ ਹਿੱਸਾ ਜਿਹੜੇ ਸਾਰੇ ਪ੍ਰਵਾਸੀ ਆ ਬਣ ਸਕਦੇ ਆ। ਸੋ ਜਿਹੜੇ ਲੋਕ ਸੋਚਦੇ ਆ ਕਿ ਜ਼ਮੀਨਾਂ ਵੇਚ ਦੇਣੀਆਂ, ਘਰ-ਬਾਰ ਵੇਚ ਦੇਣੇ ਆ, ਤੇ ਜਿਹੜੇ ਵੇਚ ਚੁੱਕੇ ਆ ਉਹਨਾਂ ਨੂੰ ਖਾਸ ਕਰਕੇ ਹੁਣ ਸੋਚਣਾ ਚਾਹੀਦਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ I M F, ਜਿਹਨੂੰ ਕਿ ਇੰਟਰਨੈਸ਼ਨਲ ਮੋਨਿਟਰੀ ਫੰਡ ਕਹਿੰਦੇ ਆ ਜੀ, ਪੂਰੀ ਦੁਨੀਆ ਦੇ ਮੁਲਕਾਂ ਦੀ ਰੇਟਿੰਗ ਦੱਸਦੇ ਆ, ਉਹਨਾਂ ਨੂੰ ਪੈਸੇ ਧੇਲੇ ਦਿੰਦੇ ਆ। ਉਹਨਾਂ ਨੇ ਭਾਰਤ ਦੇ ਰਾਸ਼ਟਰੀ ਅੰਕੜਿਆਂ ਦੇ ਖਾਤਿਆਂ ਦੇ ਜਿਹੜੇ ਆ ਜੀ ਉਹ ਨੰਬਰ ਕੱਢ ਕੇ ਇਹ ਕਿਹਾ ਕਿ ਜਿਹੜੀ ਜੀ ਡੀ ਪੀ ਬਾਰੇ ਗੱਲ ਕਰਦੇ ਰਹਿੰਦੇ, ਸਾਡੀ ਜੀ ਡੀ ਪੀ ਬਹੁਤ ਉੱਪਰ ਚੱਲ ਰਹੀ ਆ, ਸਾਡੀ ਇਕੋਨਮੀ ਅੱਠ ਪਰਸੈਂਟ ਦੇ ਉੱਪਰ ਜਾ ਰਹੀ ਆ, ਛੇ ਪਰਸੈਂਟ ਦੇ ਉੱਪਰ ਜਾ ਰਹੀ ਆ। ਉਹ ਕਹਿੰਦੇ ਵੀ ਡਾਟਾ ਜਿਹੜਾ ਨੇ ਅੰਕੜੇ ਨੇ ਇਹ ਗਲਤ ਨੇ, ਇਹਨਾਂ ਦੇ ਉੱਤੇ ਯਕੀਨ ਨਹੀਂ ਕੀਤਾ ਜਾ ਸਕਦਾ। ਇਸ ਕਰਕੇ I M F ਨੇ ਇੰਡੀਆ ਦੇ ਜਿਹੜੇ ਨੈਸ਼ਨਲ ਅਕਾਊਂਟ ਸਟੈਟਿਕਸ ਨੇ, ਭਾਰਤ ਦੇ ਜਿਹੜੇ ਕੌਮੀ ਅੰਕੜੇ, ਉਹਨਾਂ ਨੂੰ ਸੀ ਗ੍ਰੇਡ ਦਿੱਤਾ ਜੀ। ਮਤਲਬ ਕਿ ਇਹਨਾਂ 'ਤੇ ਯਕੀਨ ਨਹੀਂ ਕੀਤਾ ਜਾ ਸਕਦਾ, ਇਹਦੇ ਵਿੱਚ ਝੂਠ ਬਹੁਤ ਆ, ਗਲਤ ਬਿਆਨੀ ਬਹੁਤ ਆ, ਅੰਕੜਿਆਂ ਦਾ ਹੇਰ ਫੇਰ ਬਹੁਤ ਆ। ਆਪਣੇ ਆਪ ਨੂੰ ਵਧੀਆ ਦਿਖਾਉਣ ਲਈ, ਇਕੋਨਮੀ ਨੂੰ ਉੱਪਰ ਦਿਖਾਉਣ ਲਈ, ਜੀ ਡੀ ਪੀ ਨੂੰ ਵੱਡੀ ਦਿਖਾਉਣ ਵਾਸਤੇ ਝੂਠ ਦਾ ਇਸਤੇਮਾਲ ਕੀਤਾ ਗਿਆ ਆ, ਗਲਤ ਬਿਆਨੀ ਕੀਤੀ ਗਈ ਆ। ਇਸ ਕਰਕੇ ਉਹ ਕਹਿੰਦੇ ਕਮਜ਼ੋਰੀਆਂ ਨੇ ਇਹਦੇ ਵਿੱਚ। ਸੋ ਬੇਸ਼ੱਕ ਭਾਰਤ ਆਪਣੇ ਆਪ ਨੂੰ ਚਾਰ ਅਰਬ ਦੀ, ਚਾਰ ਖਰਬ ਦੀ ਅਰਥ ਵਿਵਸਥਾ ਦੱਸਦਾ, ਫੋਰ ਟ੍ਰਿਲੀਅਨ ਡਾਲਰਸ ਦੀ, ਪਰ ਇਹਦਾ ਹੇਠਲਾ ਗ੍ਰੇਡ ਇਸ ਕਰਕੇ ਆ ਕਿਉਂਕਿ ਜਿਹੜੀ ਚਾਰ ਟ੍ਰਿਲੀਅਨ ਦੀ ਇਕੋਨਮੀ ਦੱਸ ਰਹੇ ਆ ਉਹਨੂੰ ਬਣਾਉਣ ਵਾਸਤੇ ਅੰਕੜੇ ਝੂਠੇ ਵਿੱਚ ਵਰਤੇ ਗਏ ਆ, ਉਨੀ ਗੱਲ ਹੈ ਨਹੀਂ। ਤੇ I M F ਕਹਿ ਰਿਹਾ ਵੀ ਇਹ ਅੰਕੜੇ ਭਰੋਸੇਯੋਗ ਨਹੀਂ ਆ। ਸੋ ਇਹਦਾ ਮਤਲਬ ਇਹ ਆ ਕਿ ਜਿਹੜਾ ਡਾਟਾ ਪ੍ਰੋਵਾਈਡ ਕਰਵਾਇਆ ਗਿਆ ਇੰਡੀਆ ਵੱਲੋਂ, ਉਹਦੀ ਸ਼ੁੱਧਤਾ ਪਝੱਤਰ ਪਰਸੈਂਟ ਤੋਂ ਘੱਟ ਆ, ਸੀ ਗ੍ਰੇਡ ਤਾਂ ਮਿਲਦਾ। ਜੇ ਪਝੱਤਰ ਪਰਸੈਂਟ ਤੋਂ ਉੱਪਰ ਹੋਵੇ ਤਾਂ ਫਿਰ ਏ ਗ੍ਰੇਡ ਮਿਲਦਾ। ਜੇ ਅੰਕੜੇ ਪੰਜਾਹ ਪਰਸੈਂਟ ਤੋਂ ਉੱਪਰ ਹੋਣ, ਵੀ ਅੱਧਾ ਝੂਠ ਹੋਵੇ ਅੱਧਾ ਸੱਚ ਹੋਵੇ, ਤਾਂ ਵੀ ਬੀ ਗ੍ਰੇਡ ਮਿਲ ਜਾਂਦਾ। ਤੇ ਜੇਕਰ ਕਿਸੇ ਨੇ ਸੁਧਾ ਝੂਠ ਚਲਾਇਆ, ਉਹਨੂੰ ਸੀ ਗ੍ਰੇਡ ਮਿਲਦਾ। ਤੇ ਇਸ ਵੇਲੇ ਜਿਹੜਾ ਭਾਰਤ ਆ ਉਹ ਸੀ ਗ੍ਰੇਡ ਦੇ ਉੱਤੇ ਆ, ਮਤਲਬ ਕਿ ਪਝੱਤਰ ਪਰਸੈਂਟ ਝੂਠ ਚਲਾ ਰਹੇ ਆ, ਪੱਚੀ ਪਰਸੈਂਟ ਜਿਹੜਾ ਉਹ ਸੱਚ ਆ। ਤੇ ਭਾਰਤੀ ਹਾਕਮਾਂ ਦੀ ਇੱਕ ਵੱਡੀ ਇਹ ਤਰਾਸਦੀ ਇਹ ਵੀ ਪਹਿਲਾਂ ਸੌ ਸਾਲ ਝੂਠ ਆਪ ਬੋਲਦੇ ਆ, ਫਿਰ ਉਸੇ ਝੂਠ ਦੇ ਉੱਤੇ ਯਕੀਨ ਕਰਨ ਲੱਗ ਪੈਂਦੇ ਆ। ਸੋ ਝੂਠ ਵੀ ਆਪੇ ਬੋਲਿਆ ਵੀ ਸਾਡੀ ਇਕੋਨਮੀ ਬਹੁਤ ਵੱਡੀ ਆ, ਤੇ ਹੁਣ ਉਹਦੇ ਉੱਤੇ ਯਕੀਨ ਵੀ ਆਪੇ ਕਰ ਰਹੇ ਆ। ਪਰ ਅਸਲੀਅਤ ਜਿਹੜੀ ਆ ਉਹ ਅਸਲੀਅਤ ਹੀ ਰਹਿਣੀ ਆ, ਕਿਉਂਕਿ ਭਾਰਤ ਦੇ ਲੋਕਾਂ ਨੂੰ WhatsApp university ਰਾਹੀਂ ਗਲਤ ਸੁਨੇਹੇ ਭੇਜ ਭੇਜ ਕੇ ਉੱਲੂ ਬਣਾਇਆ ਜਾ ਸਕਦਾ, ਭਗਤਾਂ ਨੂੰ ਜਿਹੜਾ ਜੀ ਉਹ ਮਗਰ ਲਾਇਆ ਜਾ ਸਕਦਾ, ਪਰ ਦੁਨੀਆ ਨਹੀਂ ਇੱਦਾਂ ਮਗਰ ਲੱਗਦੀ। ਦੁਨੀਆ ਅੰਕੜੇ ਦੇਖ ਕੇ ਲੱਗਦੀ ਹੈ ਤੇ ਦੁਨੀਆ ਇਹ ਕਹਿ ਰਹੀ ਹੈ ਕਿ ਭਾਰਤ ਦੇ ਅੰਕੜੇ ਝੂਠ ਬੋਲ ਰਹੇ ਆ। ਇਸ ਦੇ ਨਾਲ ਹੀ ਅਖੀਰ 'ਚ ਗੱਲਬਾਤ ਕਰੀਏ ਨੇਪਾਲ ਦੀ। ਨੇਪਾਲ ਇੱਕ ਛੋਟਾ ਜਿਹਾ ਮੁਲਕ ਆ, ਭਾਰਤ ਦੇ ਗੁਆਂਢ, ਇੱਕ ਪਾਸੇ ਚੀਨ ਲੱਗ ਜਾਂਦਾ ਆ, ਦੂਜੇ ਪਾਸੇ ਭਾਰਤ ਲੱਗ ਜਾਂਦਾ ਆ, ਅਤੇ ਉੱਥੇ ਸਮੇਂ-ਸਮੇਂ 'ਤੇ ਸਰਕਾਰਾਂ ਬਦਲਦੀਆਂ ਰਹਿੰਦੀਆਂ ਆ। ਪਹਿਲਾਂ ਇਹ ਹਿੰਦੂ ਰਾਸ਼ਟਰ ਹੋਇਆ ਕਰਦਾ ਸੀਗਾ, ਉਸ ਤੋਂ ਬਾਅਦ ਦੇ ਵਿੱਚ ਇਹਨੂੰ ਸੈਕੂਲਰ ਰਾਜ ਜਿਹੜਾ ਘੋਸ਼ਿਤ ਕਰ ਦਿੱਤਾ ਗਿਆ, ਐਲਾਨ ਦਿੱਤਾ ਗਿਆ। ਅਤੇ ਹੁਣ ਜਿਹੜਾ ਆ ਜੀ ਕਈ ਵਾਰੀ ਚੀਨ ਦਾ ਪ੍ਰਭਾਵ ਇੱਥੇ ਵੱਧ ਜਾਂਦਾ, ਭਾਰਤ ਵੀ ਕੋਸ਼ਿਸ਼ ਕਰਦਾ ਰਹਿੰਦਾ ਵੀ ਸਾਡਾ ਪ੍ਰਭਾਵ ਵਧੇ, ਪਰ ਚੀਨ ਵਾਲੇ ਹਾਵੀ ਹੋਏ ਹੋਏ ਆ। ਨੇਪਾਲ ਨੇ ਹਾਲ ਹੀ ਦੇ ਵਿੱਚ ਸੌ ਰੁਪਏ ਦਾ ਇੱਕ ਨੋਟ ਜਿਹੜਾ ਜੀ ਉਹ ਛਾਪਿਆ ਆ, ਜਿਹੜਾ ਕਿ ਹੁਣ ਇਸ ਵੇਲੇ ਸਰਕੂਲੇਸ਼ਨ ਦੇ ਵਿੱਚ ਆ। ਉਹਦੇ ਵਿੱਚ ਭਾਰਤ ਦੇ ਤਿੰਨ ਇਲਾਕੇ, ਕਾਲਾ ਪਾਣੀ, ਲਿਪੂ ਲੇਕ ਅਤੇ ਲਿੰਪਲਧੁਰਾ, ਇਹ ਤਿੰਨ ਇਲਾਕੇ ਜਿਹੜੇ ਨੇ ਉਹ ਨੇਪਾਲ ਦਾ ਹਿੱਸਾ ਜਿਹੜੇ ਨੇ ਉਹ ਦਿਖਾਏ ਗਏ ਆ। ਸੋ ਕਦੇ ਕਸ਼ਮੀਰ ਦਾ ਜਿਹੜਾ ਇਲਾਕਾ ਨਾ ਉਹ ਪਾਕਿਸਤਾਨ ਆਪਣੇ ਵਾਲੇ ਪਾਸੇ ਕਰ ਲੈਂਦਾ, ਕਦੇ ਜਿਹੜਾ ਜੀ ਉਹ ਤਿੱਬਤ ਨੂੰ ਚੀਨ ਵਾਲੇ ਕਹਿੰਦੇ ਸਾਡਾ ਆ, ਕਦੀ ਅਰੁਣਾਚਲ ਪ੍ਰਦੇਸ਼ ਨੂੰ ਕਹਿੰਦੇ ਸਾਡਾ, ਪਰ ਹੁਣ ਚਿੜੀ ਦੇ ਪਹੁੰਚੇ ਜਿਹੜਾ ਨੇਪਾਲ ਕਹਿੰਦਾ ਵੀ ਆਹ ਭਾਰਤੀ ਇਲਾਕੇ ਸਾਡੇ ਆ। ਸੋ ਜ਼ਾਹਰ ਹੈ ਕਿ ਨੇਪਾਲ ਇਹ ਗੱਲ ਖੁਦ ਨਹੀਂ ਕਹਿ ਰਿਹਾ, ਇਹ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ ਵਾਲੀ ਗੱਲ ਆ, ਇਹਦੇ ਪਿੱਛੇ ਚੀਨ ਬੁਲਾ ਰਿਹਾ ਆ। ਪਰ ਉਹਨਾਂ ਨੇ ਇਹ ਨੋਟ ਛਾਪ ਕੇ ਭਾਰਤ ਨੂੰ ਚੈਲੰਜ ਕੀਤਾ ਕਿ ਭਾਰਤੀ ਇਲਾਕੇ ਭਾਰਤ ਦੇ ਨਹੀਂ ਨੇਪਾਲ ਦੇ ਨੇ ਜੀ। ਸੋ ਜ਼ਾਹਰ ਹੈ ਕਿ ਭਾਰਤ ਨੂੰ ਇਹਦੇ ਉੱਤੇ ਇਤਰਾਜ਼ ਹੋਣਾ ਸੀਗਾ। ਭਾਰਤ ਦੀ ਜਿਹੜੀ ਐਮ ਈ ਏ ਆ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਵਿਦੇਸ਼ ਵਿਭਾਗ, ਉਹਨਾਂ ਨੇ ਕਿਹਾ ਕਿ ਜਿਹੜੀ ਕਰੰਸੀ ਦੇ ਉੱਤੇ ਇੱਦਾਂ ਨੋਟ ਛਾਪ ਕੇ ਨਾ ਮੈਪ ਛਾਪ ਕੇ ਜ਼ਮੀਨੀ ਹਕੀਕਤਾਂ ਨਹੀਂ ਬਦਲਦੀਆਂ, ਜ਼ਮੀਨੀ ਨਕਸ਼ੇ ਨਹੀਂ ਬਦਲਦੇ ਹੈਗੇ। ਨੇਪਾਲ ਵੱਲੋਂ ਇਹ ਗਲਤ ਬਿਆਨੀ ਕੀਤੀ ਜਾ ਰਹੀ ਆ, ਝੂਠ ਬੋਲਿਆ ਜਾ ਰਿਹਾ ਆ। ਇਹ ਜਿਹੜਾ ਹਿੱਸਾ ਨੇਪਾਲ ਨੇ ਆਪਣੇ ਇਲਾਕੇ ਵਿੱਚ ਵਿਖਾਇਆ, ਇਹ ਭਾਰਤ ਦਾ ਅਟੁੱਟ ਹਿੱਸਾ ਆ, ਇਹਦੇ ਵਿੱਚ ਕਿਸੇ ਨੂੰ ਵੀ ਸ਼ੱਕ ਹੋਣਾ ਨਹੀਂ ਚਾਹੀਦਾ। ਪਰ ਗੱਲ ਉਹੀ ਆ ਕਿ ਜਿਹੜਾ ਛੋਟਾ ਜਿਹਾ ਮੁਲਕ ਥਾਪੀਆਂ ਮਾਰ ਰਿਹਾ, ਤੁਹਾਡੇ ਇਲਾਕੇ ਨੂੰ ਆਪਣੇ 'ਚ ਦਿਖਾ ਰਿਹਾ, ਇਹਦਾ ਮਤਲਬ ਪਿੱਛੇ ਗੱਲ ਕੋਈ ਹੋਰ ਆ। ਉਹ ਗੱਲ ਜਿਹੜੀ ਆ ਉੱਧਰ ਦੇਖਣਾ ਵੀ ਨਹੀਂ ਚਾਹੁੰਦੇ ਹੈਗੇ, ਕਿਉਂਕਿ ਪਤਾ ਵੀ ਮਗਰ ਚੀਨ ਵਾਲਿਆਂ ਦੇ ਨਾਲ ਪੰਗਾ ਪੈਂਦਾ, ਉਹ ਬੇਸਬਾਲ ਦੇ ਬੈਟ ਮੂਹਰੇ ਤਾਰਾਂ ਬੰਨ੍ਹ ਕੇ ਕੁੱਟਦੇ ਆ ਅਤੇ ਦੱਸਣ ਵੀ ਨਹੀਂ ਦਿੰਦੇ ਵੀ ਕੁੱਟ ਪਈ ਆ। ਆਪਾਂ ਇੱਥੇ ਹੀ ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਮੁਕਾਉਂਦੇ ਹਾਂ ਅਤੇ ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ ਜੀ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।